ਜਿਹੜਾ ਇਹ ਹਾਈਵੇ ਹੈਗਾ, ਇੰਦੌਰ ਹਾਈਵੇ ਹੈਗਾ। ਜਦੋਂ ਗੋਧਰਾ ਵਾਲੀ ਸਾਈਡ ਤੋਂ ਗੁਜਰਾਤ ਤੋਂ ਐਂਟਰ ਕਰਦੇ ਹਾਂ ਮੱਧ ਪ੍ਰਦੇਸ਼, ਇਹ ਉਹ ਵਾਲਾ ਉਹ ਵਾਲਾ ਹਾਈਵੇ ਹੈਗਾ। ਇੱਥੇ ਇਸ ਹਾਈਵੇ 'ਤੇ ਜਿਹੜਾ ਹੈਗਾ ਇੰਦੌਰ ਉਜੈਨ ਆਉਂਦਾ ਹੈਗਾ। ਫਿਰ ਅੱਗੇ ਇੱਥੋਂ ਹੀ ਫਿਰ ਅੱਗੇ ਗਵਾਲੀਅਰ ਨੂੰ ਵੀ ਜਾਇਆ ਜਾ ਸਕਦਾ ਹੈਗਾ। ਰਾਤ ਅਸੀਂ ਲੇਟ ਹੋ ਗਏ ਸੀਗੇ ਇੱਥੇ। ਫਿਰ ਇੱਕ ਰੈਸਟੋਰੈਂਟ ਹੈਗਾ ਹੋਟਲ ਅਨਮੋਲ ਐਂਡ ਰਿਜ਼ੋਰਟ ਕਰਕੇ, ਤਾਂ ਰਾਤ ਫਿਰ ਜਿਹੜਾ ਇੱਥੇ ਅਨਮੋਲ ਵਾਲੇ ਕੋਲ ਰਾਤ ਕਮਰਾ ਲਿਆ ਸੀ, ਇੱਥੇ ਰੁਕੇ ਸੀ ਰਾਤ ਨੂੰ ਅਸੀਂ। ਅਤੇ ਹੁਣ ਜਿਹੜਾ ਹੈਗਾ ਫਿਰ ਤਿਆਰ ਹੋ ਰਹੇ ਹਾਂ, ਹੁਣ ਨਿਕਲਾਂਗੇ ਉਜੈਨ ਗੁਰਦੁਆਰਾ ਗੁਰੂ ਨਾਨਕ ਘਾਟ ਕਰਕੇ। ਗੁਰਦੁਆਰਾ ਗੁਰੂ ਨਾਨਕ ਘਾਟ ਉਜੈਨ, ਜਿਹੜੀ ਕਿ ਹਿੰਦੂਆਂ ਦੀ ਵੀ ਪਵਿੱਤਰ ਧਰਤੀ ਹੈਗੀ ਹੈ। ਹਿੰਦੂਆਂ ਲਈ ਵੀ ਇੱਥੇ ਮੰਦਰ ਮੁੰਦਰ ਕਾਫੀ ਨੇ, ਇੱਥੇ ਮੰਦਰ ਕਾਫੀ ਨੇ। ਇੱਥੇ ਇਹ ਜਿਹੜਾ ਪੇੜ ਹੈ, ਇੱਥੇ ਹੀ ਗੁਰੂ ਨਾਨਕ ਸਾਹਿਬ ਕਿਸੇ ਟਾਈਮ 'ਤੇ ਆਏ ਸਨ ਉਦਾਸੀਆਂ ਦੌਰਾਨ। ਇਹ ਪੇੜ ਨਾਨਕ ਘਾਟ ਉਜੈਨ ਮੱਧ ਪ੍ਰਦੇਸ਼ ਗੁਰਦੁਆਰਾ ਸਾਹਿਬ ਦੀ ਇਹ ਇਤਿਹਾਸ ਲਿਖਿਆ ਹੋਇਆ ਇੱਥੇ ਬੋਰਡ 'ਤੇ, ਸਾਡੇ ਨਾਲ ਸਾਂਝਾ ਵੀ ਕਰਦੇ ਹਾਂ। ਇਹ ਇੱਧਰ ਜਿਹੜਾ ਹੈਗਾ ਘਾਟ ਹੈ, ਤੁਹਾਨੂੰ ਦਿਖਾ ਦਿੰਦੇ ਹਾਂ ਘਾਟ ਵੀ। ਆਹ ਨਿਸ਼ਾਨ ਸਾਹਿਬ ਛੋਟਾ ਲੱਗਿਆ। ਇੱਧਰ ਕਮਰੇ ਨੇ ਗੁਰੂ ਘਰਾਂ ਦੇ, ਲੰਗਰ ਹਾਲ ਹੈ। ਇੱਧਰ ਜਿਹੜਾ ਹੈਗਾ ਘਾਟ ਹੈਗਾ ਅਤੇ ਮੰਦਰ ਵੀ ਨੇ ਕਾਫੀ ਇੱਥੇ। ਉਜੈਨ ਬੜੀ ਪ੍ਰਸਿੱਧ ਨਗਰੀ ਹੈਗੀ ਹੈ, ਉਜੈਨ ਬੜੀ ਪ੍ਰਸਿੱਧ ਨਗਰੀ ਹੈ ਉਜੈਨ। ਇਹ ਘਾਟ ਹੈ, ਇਹ ਨਦੀ ਹੈ, ਥੱਲੇ ਥੱਲੇ ਨਦੀ ਹੈ, ਉਹ ਦੂਰ ਮੰਦਰ ਵੀ ਨੇ। ਆ ਘਾਟ 'ਤੇ ਲੋਕ ਇਸ਼ਨਾਨ ਕਰ ਰਹੇ ਨੇ। ਆ ਮੰਦਰ ਬਹੁਤ ਭਾਰੀ ਆ। ਇੱਧਰ ਘਾਟ 'ਤੇ ਪੁਲ ਬਣਿਆ। ਇਹ ਪਵਿੱਤਰ ਉਜੈਨ ਨਗਰੀ, ਮੰਦਰਾਂ ਦੀ ਨਗਰੀ, ਮੰਦਰ ਬਹੁਤ ਨੇ ਇੱਥੇ। ਇੱਥੇ ਹੀ ਗੁਰੂ ਨਾਨਕ ਸਾਹਿਬ ਫਿਰ ਕਿਸੇ ਟਾਈਮ 'ਤੇ ਆਏ ਸਨ, ਡੇਰਾ ਲਾਇਆ ਸੀਗਾ। ਜਿੱਥੇ ਡੇਰਾ ਲਾਇਆ ਸੀਗਾ, ਇਹ ਉਹ ਸਥਾਨ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਗੁਰੂ ਨਾਨਕ ਘਾਟ ਉਜੈਨ ਮੱਧਿਆ ਪ੍ਰਦੇਸ਼। ਇੱਥੇ ਕਾਰ ਸੇਵਾ ਜਿਹੜੀ ਹੈਗੀ ਹੈ ਭੂਰੀ ਵਾਲੇ ਕਰ ਰਹੇ ਨੇ। ਅਤੇ ਬਾਬਾ ਲੱਖਾ ਸਿੰਘ ਜੀ ਦੀ ਬਾਬਾ ਬਾਬਾ ਲੱਖਾ ਸਿੰਘ ਜੀ ਦਾ ਵੀ ਯੋਗਦਾਨ ਹੈਗਾ ਇੱਧਰ। ਆ ਪੇੜ ਬੜਾ ਭਾਰੀ ਪੇੜ ਪੁਰਾਣਾ, ਇੱਥੇ ਗੁਰੂ ਨਾਨਕ ਸਾਹਿਬ ਦੀ ਫੋਟੋ ਲੱਗੀ ਹੈ।
ਨੀਚੇ ਜੋਤ ਜਗਦੀ ਹੈ। ਇਹ ਪਾਵਨ ਪਵਿੱਤਰ ਸਥਾਨ ਇੱਥੇ ਬਣਿਆ ਹੋਇਆ ਹੈਗਾ। ਗੁਰਦੁਆਰਾ ਸਾਹਿਬ ਬੜਾ ਭਾਰੀ ਸੁਸ਼ੋਭਿਤ ਹੈ, ਰਹਿਣ ਲਈ ਕਮਰੇ ਬਣੇ ਹੋਏ ਹਨ। ਇਹ ਮਨੂਮੈਂਟ ਹੈਗਾ ਗੁਰਦੁਆਰਾ ਗੁਰੂ ਨਾਨਕ ਘਾਟ ਦਾ, ਇੱਥੇ ਲਗਾਇਆ ਗਿਆ ਮਾਡਲ, ਤੇ ਕਾਰ ਸੇਵਾ ਭੂਰੀ ਵਾਲੇ ਅੰਮ੍ਰਿਤਸਰ ਵਾਲੇ ਕਰ ਰਹੇ ਨੇ। ਇਹ ਗੁਰਦੁਆਰਾ ਗੁਰੂ ਨਾਨਕ ਘਾਟ ਉਜੈਨ ਬੜੀ ਭਾਰੀ ਨਗਰੀ ਹੈਗੀ ਇਹ। ਇਹ ਸ਼ਿਵ ਦਾ ਇੱਧਰ ਮੰਦਰ ਹੈਗਾ ਮਹਾਕਾਲ ਦਾ, ਮਹਾਕਾਲ ਦਾ ਮੰਦਰ ਸਾਹਮਣੇ ਦੂਰ ਨਜ਼ਰ ਆ ਰਿਹਾ ਹੈਗਾ ਮਹਾਕਾਲ ਦਾ ਮੰਦਰ। ਲੋਕ ਘਾਟ ਤੇ ਇਸ਼ਨਾਨ ਕਰ ਰਹੇ ਨੇ, ਲੋਕ ਘਾਟ ਤੇ ਇਸ਼ਨਾਨ ਕਰ ਰਹੇ ਨੇ। ਨਦੀ ਬੜੀ ਭਾਰੀ ਹੈਗੀ ਇਹ। ਤੇ ਇੱਧਰ ਗੁਰੂ ਘਰ। ਇਹ ਜਿਹੜਾ ਰੁੱਖ ਹੈਗਾ ਇਮਲੀ ਦਾ ਹੈਗਾ। ਜਿਹੜਾ ਭਰਥਰੀ ਜੋਗੀ ਸੀਗਾ, ਗੁਰੂ ਨਾਨਕ ਸਾਹਿਬ ਨੂੰ ਇਸੇ ਜਗ੍ਹਾ ਤੇ ਮਿਲਿਆ ਸੀਗਾ। ਇੱਥੇ ਹੀ ਭਰਥਰ ਜੋਗੀ ਨੇ ਜਿਹੜਾ ਹੈਗਾ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ ਸਨ। ਜਿਹੜਾ ਭਰਥਰ ਜੋਗੀ ਸੀ ਵਿਕਰਮਾ ਅਦਿੱਤਿਆ ਦਾ ਭਾਈ ਸੀ। ਭਰਥਰੀ ਜਿਹੜਾ ਸੀ ਰਾਜ ਕਰਦਾ ਸੀ, ਤੇ ਇਹ ਜਿਹੜਾ ਭਰਥਰ ਜੋਗੀ ਸੀ ਇਹ ਸੰਪਰਕ 'ਚ ਆਇਆ ਗੋਰਖਨਾਥ ਦੇ, ਤੇ ਇਹ ਚੇਲਾ ਬਣ ਗਿਆ ਗੋਰਖਨਾਥ ਦਾ, ਜੋਗੀ ਬਣ ਗਿਆ। ਇਹਨੇ ਰਾਜ ਭਾਗ ਤਿਆਗਤਾ, ਆਪਣੇ ਭਾਈ ਵਿਕਰਮਾ ਆਦਿੱਤਿਆ ਨੂੰ ਜਿਹਨੇ ਰਾਜ ਭਾਗ ਸੌ ਸੌਂਪ ਦਿੱਤਾ। ਜਿਹੜਾ ਵਿਕਰਮਾ ਆਦਿੱਤਿਆ ਸੀ ਉਹ ਉਜੈਨ ਦਾ ਹੀ ਰਾਜਾ ਸੀ। ਉਜੈਨ ਨੂੰ ਕਿਸੇ ਟਾਈਮ ਤੇ ਅਵੰਤੀਪੁਰਾ ਵੀ ਕਿਹਾ ਜਾਂਦਾ ਸੀਗਾ, ਅਵੰਤੀਪੁਰਾ, ਕਿਉਂਕਿ ਇੱਥੇ ਜਿਹੜੀ ਨਦੀ ਸਾਨੂੰ ਦਿਖਾਈ ਹੈ, ਘਾਟ ਹੈ, ਉਹਨੂੰ ਉਸ ਨਦੀ ਦਾ ਨਾਂ ਵੀ ਅਵੰਤੀ ਅਵੰਤੀ ਹੈਗਾ। ਉਸ ਨਦੀ ਦਾ ਜਿਹੜਾ ਨਾਂ ਹੈਗਾ ਉਹ ਅਵੰਤੀ ਹੀ ਅਵੰਤੀ ਹੀ ਸੀਗਾ ਉਸ ਨਦੀ ਦਾ ਨਾਂ, ਅਤੇ ਇਸ ਜਗ੍ਹਾ ਦਾ ਨਾਂ ਅਵੰਤੀਪੁਰਾ ਸੀਗਾ। ਅਤੇ vikarmaditya ਇੱਥੇ ਹੀ ਰਾਜ ਕਰਦਾ ਸੀਗਾ। ਬਾਅਦ ਵਿੱਚ ਇਸ ਦਾ ਨਾਂ ਉਜੈਨ ਪੈ ਗਿਆ। ਅਤੇ ਬਾਰਾਂ ਸੌ ਪੈਂਤੀ ਈਸਵੀ ਵਿੱਚ ਸੁਲਤਾਨ ਅਲਤਮਸ ਨੇ ਉਜੈਨ ਸ਼ਹਿਰ ਅਤੇ ਮੰਦਰਾਂ ਨੂੰ ਲੁੱਟਿਆ ਸੀ। ਪੰਦਰਵੀਂ ਸਦੀ ਵਿੱਚ ਸ੍ਰੀ ਗੁਰੂ ਨਾਨਕ ਸਾਹਿਬ ਇੱਥੇ ਆਏ ਸਨ, ਅਤੇ ਉਸ ਟਾਈਮ ਇਹ ਜਿਹੜੀ ਇਹ ਫਸੀਲ ਸੀਗੀ ਬਣਾਈ ਗਈ ਸੁਰੱਖਿਆ ਵਾਸਤੇ, ਉਹ ਮੌਜੂਦ ਸੀ। ਅਤੇ ਫਿਰ ਉਸ ਤੋਂ ਬਾਅਦ ਜਿਹੜਾ ਇਹ ਪੁਰਾਣਾ ਸ਼ਹਿਰ ਮਹਾਕਾਲ ਮੰਦਰ ਅਤੇ ਆਲੇ ਦੁਆਲੇ ਦੀ ਆਬਾਦੀ ਜਿਹੜੀ ਸੀਗੀ ਉਹ ਇਹਦੇ ਮਹਾਕਾਲ ਦੇ ਮੰਦਰ ਦੇ ਕੋਲ ਹੀ ਸੀ, ਕਿਉਂਕਿ ਮਹਾਕਾਲ ਦਾ ਮੇਨ ਮੰਦਰ ਇੱਥੇ ਹੀ ਹੈ। ਹੁਣ ਜਿਹੜਾ ਪੁਰਾਣਾ ਸ਼ਹਿਰ ਅਤੇ ਫਸੀਲ ਢਹਿ ਚੁੱਕੇ ਹਨ। ਭਰਥਰੀ ਜਿਹੜੀ ਹੈ, ਜਿਹੜੀ ਗੁਫਾ ਸੀਗੀ, ਉਹ ਦੇਖਦੇ ਹਾਂ ਵੀ ਉਹ ਭਰਥਰੀ ਦੀ ਗੁਫਾ ਸੀਗੀ, ਇਮਲੀ ਇਮਲੀ ਦਾ ਦਰਖਤ ਹੈਗਾ ਉੱਥੇ, ਅਤੇ ਉਹ ਘਾਟ ਦੇ ਕੋਲ ਹੀ ਸੀਗੀ। ਅਤੇ ਭਰਥਰੀ ਦੀ ਗੁਫਾ ਘਾਟ ਦੇ ਕੋਲ ਹੈ, ਸ਼ਹਿਰ ਤੋਂ ਬਾਹਰ ਬਾਹਰ ਹੈਗੀ ਹੈ, ਸ਼ਹਿਰ ਤੋਂ ਬਾਹਰ ਬਾਹਰ। ਪਤਾ ਕਰਾਂਗੇ ਕਿੱਥੇ ਹੈ। ਉਹ ਸਾਹਮਣੇ ਦੂਰ ਮਹਾਕਾਲ ਦਾ ਮੇਨ ਮੰਦਰ ਸਾਨੂੰ ਨਜ਼ਰ ਆ ਰਿਹਾ। ਇਸ ਮੰਦਰ ਦੇ ਆਲੇ ਦੁਆਲੇ ਹੀ ਜਿਹੜਾ ਹੈਗਾ ਇਹ ਸ਼ਹਿਰ ਵਸਿਆ ਹੋਇਆ ਸੀ, ਅਤੇ vikarmaditya ਇੱਥੇ ਹੀ ਰਾਜ ਕਰਦਾ ਸੀਗਾ, ਇੱਥੇ ਦਾ ਰਾਜਾ ਸੀਗਾ। ਤੇ ਅੱਜ ਕੱਲ੍ਹ ਜਿਹੜਾ ਕੈਲੰਡਰ ਹਿੰਦੂ ਧਰਮ ਦੇ ਵਿੱਚ ਮਸ਼ਹੂਰ ਹੈ, ਉਹ ਵਿਕਰਮਾ ਵਿਕਰਮੀ ਕੈਲੰਡਰ ਹੈ, ਤੇ ਉਹ ਵਿਕਰਮਾ ਰਾਜੇ ਨੇ ਹੀ ਚਾਲੂ ਕੀਤਾ ਸੀ। ਇਸ ਇਮਲੀ ਦੇ ਪੇੜ ਤੋਂ ਇਹ ਪਰਿਕਰਮਾ ਹੈਗੀ ਹੈ ਮਹਾਰਾਜ ਦੇ ਗੁਰੂ ਘਰ ਦੀ। ਇੱਧਰ ਕਮਰੇ ਨੇ ਬਣੇ ਹੋਏ, ਤੇ ਆਪਾਂ ਹੁਣ ਜਾਣ ਦੀ ਤਿਆਰੀ ਕਰਾਂਗੇ, ਇੱਥੋਂ ਨਿਕਲਾਂਗੇ ਕਿਉਂਕਿ ਅੱਗੇ ਗਵਾਲੀਅਰ ਵੀ ਜਾਣਾ ਹੈਗਾ। ਕਾਰ ਸੇਵਾ ਭੂਰੀ ਵਾਲੇ ਅੰਮ੍ਰਿਤਸਰ, ਉਹਨਾਂ ਦੀ ਇੱਥੇ ਕਾਰ ਸੇਵਾ ਚੱਲ ਰਹੀ ਹੈ। ਇਹ ਉਜੈਨ ਬੜੀ ਪਵਿੱਤਰ ਨਗਰੀ ਹਿੰਦੂ ਧਰਮ ਦੀ। ਆ ਸਾਹਮਣੇ ਬੀਬੀਆਂ ਜਿਹੜੀਆਂ ਨੇ ਉਹ ਕੰਮ ਕਰ ਰਹੀਆਂ ਨੇ, ਲੰਗਰ ਦੇ ਵਿੱਚ ਸੇਵਾ ਚੱਲ ਰਹੀ ਹੈ। ਇੱਧਰ ਹੀ ਜਿਹੜਾ ਹੈਗਾ ਲੰਗਰ ਹਾਲ ਹੈਗਾ, ਇੱਧਰ ਦਰਵਾ ਗੁਰੂ ਘਰ ਤੇ ਕਮਰੇ ਬਣੇ ਨੇ। ਇੱਥੋਂ ਐਂਟਰੀ ਹੈ, ਪਰ ਪਿਛਲੇ ਪਾਸੇ ਤੋਂ ਵੀ ਗੁਰੂ ਘਰ ਲੰਗਰ ਜਾਣ ਵਾਸਤੇ ਐਂਟਰੀ ਹੈਗੀ ਹੈ। ਤੇ ਅਸੀਂ ਹੁਣ ਇੱਥੋਂ ਬਾਹਰ ਨਿਕਲ ਰਹੇ ਹਾਂ, ਇੱਥੋਂ ਬਾਹਰ ਨਿਕਲਦੇ ਹੈਗੇ ਇੱਥੋਂ। ਇੱਧਰ ਜਿਹੜਾ ਦਰਬਾਰ ਜਾਣ ਲਈ ਰਸਤਾ ਹੈਗਾ, ਨਿਸ਼ਾਨ ਸਾਹਿਬ ਦਰਬਾਰ ਜਾਣ ਲਈ ਰਸਤਾ। ਨਵੀਂ ਉਸਾਰੀ ਚੱਲ ਰਹੀ ਹੈਗੀ ਹੈ। ਇੱਧਰ ਜੋੜਾ ਘਰ ਤੋਂ ਜਦੋਂ ਆਪਾਂ ਮੁੜਦੇ ਹਾਂ ਤਾਂ ਇੱਧਰ ਫਿਰ ਬੋਰਡ ਲੱਗਿਆ ਲੰਗਰ ਹਾਲ ਸਰਾਏ ਬਾਥਰੂਮ ਜਾਣ ਵਾਸਤੇ। ਇਹ ਲੰਗ ਇੱਧਰ ਜਿਹੜਾ ਹੈਗਾ ਇਹ ਨੀਲੀ ਛੱਤ ਵਾਲਾ ਜਿਹੜਾ ਉਹ ਘਰ ਜੋੜਾ ਘਰ ਹੈ। ਇੱਧਰ ਦਰਬਾਰ ਗੁਰੂ ਘਰ ਮੇਨ ਸਥਾਨ। ਹਾਈਵੇ ਆ ਰਿਹਾ ਹੈਗਾ, ਉਜੈਨ ਤੋਂ ਆ ਰਿਹਾ ਹੈਗਾ। ਇਸੀ ਹਾਈਵੇ ਦੇ ਉੱਪਰ ਗੁਨਾ, ਸ਼ਿਵਪੁਰੀ ਤੇ ਅੱਗੇ ਇਹ ਗਵਾਲੀਅਰ ਨੂੰ ਜਾਂਦਾ ਹੈਗਾ। ਤਿੰਨ ਵੱਜ ਗਏ ਸੀਗੇ, ਦੁਪਹਿਰ ਦਾ ਟਾਈਮ ਹੋ ਗਿਆ ਸੀਗਾ, ਲੇਟ ਹੋ ਰਹੇ ਸੀਗੇ ਲੰਚ ਕਰਨ ਤੋਂ। ਫਿਰ ਸਾਨੂੰ ਜਿਹੜਾ ਇੱਥੇ ਮਿਲਿਆ ਰਸਤੇ 'ਚ ਇੱਕ ਹੋਟਲ ਬ੍ਰਿਜ ਬਿਹਾਰ ਕਰਕੇ, ਇੱਥੇ ਅਸੀਂ ਲੰਚ ਕਰ ਲਿਆ ਹੈਗਾ। ਹੁਣ ਅੱਗੇ ਗਵਾਲੀਅਰ ਦੇ ਦਰਸ਼ਨ ਕਰਾਂਗੇ, ਗੁਰਦੁਆਰਾ ਪਾਤਸ਼ਾਹੀ ਛੇਵੀਂ ਗਵਾਲੀਅਰ।
ਗਵਾਲੀਅਰ ਸਿਟੀ ਵਿੱਚ ਵੜਨ ਸਾਰ ਹੀ ਖੰਡੇ ਵਾਲਾ ਚੌਂਕ ਆਉਂਦਾ। ਉਸ ਤੋਂ ਬਾਅਦ ਜਿਹੜਾ ਰਸਤਾ ਹੈਗਾ ਗੁਰੂ ਘਰ ਲਈ, ਗੁਰਦੁਆਰਾ ਦਾਤਾ ਬੰਦੀ ਛੋੜ ਲਈ, ਵਨ ਵੇ ਹੋ ਜਾਂਦਾ ਹੈਗਾ, ਜਿਹੜਾ ਕਿ ਵਾਇਰਲੈਸ ਦੁਆਰਾ, ਵਾਕੀ ਟੋਕੀ ਦੁਆਰਾ ਇੱਕ ਦੂਜੇ ਨੂੰ ਸੰਪਰਕ ਕਰਕੇ ਹੀ ਜਿਹੜੀਆਂ ਗੱਡੀਆਂ ਜਾਣ ਦਿੱਤੀਆਂ ਜਾਂਦੀਆਂ ਨੇ। ਇਹ ਵਨ ਵੇ ਹੈ, ਆਉਣ ਦਾ ਰਸਤਾ ਵੀ ਇਹੀ ਹੈ, ਜਾਣ ਦਾ ਵੀ ਰਸਤਾ ਇਹੀ ਹੈ। ਇਹ ਬਹੁਤ ਉਚਾਈ 'ਤੇ ਹੈਗਾ ਇਹ ਕਿਲ੍ਹਾ, ਬਹੁਤ ਵੱਡਾ। ਇਸ ਸਮੇਂ ਬੜੀ ਹਾਈਟ 'ਤੇ ਹੈਗੀਆਂ ਨੇ ਗੱਡੀਆਂ, ਔਰ ਇਸ ਸਮੇਂ ਅਗਰ ਕੋਈ ਗੱਡੀ ਰੁਕਦੀ ਹੈਗੀ ਹੈ ਤਾਂ ਗੱਡੀ ਜਿਹੜੀ ਹੈਗੀ ਦੁਬਾਰਾ ਚੜ੍ਹਾਉਣੀ ਬੜੀ ਔਖੀ ਹੈ, ਬਹੁਤ ਔਖੀ ਹੈ। ਇਸ ਜਗ੍ਹਾ 'ਤੇ ਆ ਕੇ ਗੱਡੀ ਬਹੁਤ ਹਾਈਟ 'ਤੇ ਆ ਜਾਂਦੀ ਹੈਗੀ ਹੈ ਅਤੇ ਅਗਰ ਕੋਈ ਗੱਡੀ ਰੁਕ ਜਾਂਦੀ ਹੈ ਤਾਂ ਦੁਬਾਰਾ ਚੜ੍ਹਾਉਣੀ ਮੁਸ਼ਕਲ ਹੋ ਜਾਂਦੀ ਹੈ। ਇਹ ਕਿਲ੍ਹੇ ਦਾ ਗੇਟ ਆ ਗਿਆ ਹੈਗਾ। ਇਸ ਕਿਲ੍ਹੇ ਦੇ ਗੇਟ ਤੋਂ ਬਾਅਦ ਫਿਰ ਕਾਫੀ ਚੜ੍ਹਾਈ ਆਏਗੀ ਅਤੇ ਅਸੀਂ ਫਿਰ ਕਿਲ੍ਹੇ ਦੇ ਵਿੱਚ ਪ੍ਰਵੇਸ਼ ਕਰ ਜਾਂਗੇ। ਗਵਾਲੀਅਰ ਦਾ ਕਿਲ੍ਹਾ ਹੈਗਾ ਇਹ।
ਛੇਵੇਂ ਪਾਤਸ਼ਾਹ ਸਾਹਿਬ ਸ਼੍ਰੀ ਹਰਗੋਬਿੰਦ ਸਾਹਿਬ ਜੀ ਇਸੇ ਕਿਲ੍ਹੇ ਵਿੱਚ ਬੰਦ ਸਨ ਅਤੇ ਇੱਥੇ ਹੀ ਗੁਰੂ ਘਰ ਗੁਰਦੁਆਰਾ ਦਾਤਾ ਬੰਦੀ ਛੋੜ ਜਿਹੜਾ ਹੈਗਾ ਉਹਨਾਂ ਦੀ ਯਾਦ ਵਿੱਚ ਸਮਰਪਿਤ ਹੈਗਾ ਅਤੇ ਅੱਜ ਦਰਸ਼ਨ ਕਰਾਂਗੇ। ਹਾਲਾਂਕਿ ਇਸ ਗੁਰੂ ਘਰ ਦੇ ਅਸੀਂ ਦੂਸਰੀ ਵਾਰ ਦਰਸ਼ਨ ਕਰ ਰਹੇ ਹਾਂ, ਪਹਿਲਾਂ ਵੀ ਆਏ ਸੀਗੇ ਅਤੇ ਕਿਲ੍ਹੇ ਦੇ ਦਰਸ਼ਨ ਵੀ ਕੀਤੇ ਸਨ। ਇਹ ਬਹੁਤ ਵੱਡਾ ਹੈਗਾ, ਹਾਈਟ ਬਹੁਤ ਹਾਈਟ 'ਤੇ ਹੈਗਾ। ਅਤੇ ਜਿਹੜਾ ਗੁਰਦੁਆਰਾ ਹੈਗਾ ਮੱਧਿਆ ਪ੍ਰਦੇਸ਼ ਦਾ ਜਿਹੜਾ ਟੀ ਵੀ ਸੈਂਟਰ, ਜਿਹਨੂੰ ਸੈਟੇਲਾਈਟ, ਜਿਹਨੂੰ ਆਪਾਂ ਟੀ ਵੀ ਸੈਟੇਲਾਈਟ ਸੈਂਟਰ ਵੀ ਹੈਗਾ, ਜਿੱਥੋਂ ਟੀ ਵੀ ਦਾ ਪ੍ਰਸਾਰਣ ਹੁੰਦਾ ਮੱਧਿਆ ਪ੍ਰਦੇਸ਼ ਸਰਕਾਰ ਦਾ। ਇਹ ਗੁਰੂ ਘਰ ਦਾ ਦਰਸ਼ਨੀ ਡਿਉਢੀ ਹੈਗੀ ਮੇਨ ਬਾਜ਼ਾਰ ਵਿੱਚੋਂ ਲੰਘ ਕੇ ਇਹ ਗੁਰੂ ਘਰ 'ਚ ਅਸੀਂ ਐਂਟਰ ਪ੍ਰਵੇਸ਼ ਕਰ ਗਏ ਹੈਗੇ। ਇਹ ਮਹਾਰਾਜ ਦਾ ਪਹਿਲਾ ਗੁਰੂ ਸਾਹਿਬ ਦਾ ਜਿਹੜਾ ਹੈਗਾ ਮਨਮੋਹਕ ਨਜ਼ਾਰਾ ਹੈਗਾ ਗੁਰਦੁਆਰੇ ਦਾ। ਸ਼ਾਮ ਦਾ ਟਾਈਮ ਹੈ, ਹਨੇਰਾ ਹੋ ਚੁੱਕਾ ਹੈ ਅਤੇ ਸਮਾਪਤੀ ਜਿਹੜੀ ਹੈ ਗੁ ਗੁਰੂ ਘਰ ਦੇ ਵਿੱਚ ਸੁਖਾਸਨ ਦੀ ਹੋ ਚੁੱਕੀ ਹੈ। ਅਸੀਂ ਆਪਣੀ ਗੱਡੀ ਆ ਸਾਹਮਣੇ ਗੁਰੂ ਘਰ ਦੇ ਕਮਰੇ ਨੇ। ਹਾਲਾਂਕਿ ਸਾਨੂੰ ਇੱਥੇ ਸੰਗਤ ਬਹੁਤ ਆਈ ਹੋਈ ਹੈ, ਸਾਨੂੰ ਸ਼ਾਇਦ ਇੱਥੇ ਕਮਰਾ ਮਿਲੇ ਨਾ ਮਿਲੇ ਕੁਝ ਕਹਿ ਨਹੀਂ ਸਕਦੇ। ਹੁਣ ਅਸੀਂ ਇੱਥੇ ਗੱਡੀ ਖੜ੍ਹੀ ਕਰਕੇ ਕਮਰਿਆਂ ਦਾ ਪਤਾ ਕਰਾਂਗੇ। ਧੰਨਵਾਦ।